ਅਸੀਂ ਭਾਵੇਂ ਰੋਜ਼ ਪੜ੍ਹੀ ਜਾਈਏ ਵੀ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਮੱਥੇ ਜਿੰਨੇ ਮਰਜ਼ੀ ਟੇਕੇ ਜਾਈਏ, ਚੜ੍ਹਾਵੇ ਜਿੰਨੇ ਮਰਜ਼ੀ ਚੜ੍ਹਾਈ ਜਾਈਏ, ਪਰ ਚੇਤਾ ਰੱਖਿਓ, ਜਿਹੜੇ ਡਾਇਲੌਗਸ ਨੇ ਜਦੋਂ ਬੰਦ ਹੋ ਜਾਣਗੇ, ਜਿੱਥੇ ਡਾਇਲੌਗਸ ਬੰਦ ਨੇ ਉੱਥੇ ਕ੍ਰਾਈਸਿਸ ਪੈਦਾ ਹੋਣਗੇ। ਸਾਡੀ ਕੌਮ 'ਚ ਕ੍ਰਾਈਸਿਸ ਤਾਂ ਨੇ ਕਿ ਸਾਡੇ ਡਾਇਲੌਗਸ ਬੰਦ ਹੋ ਗਏ। ਪੰਡਤ ਹਰਦਿਆਲ ਸਾਹਮਣੇ ਬੈਠਾ ਹੈ। ਪੰਡਤ ਹਰਦਿਆਲ ਤੱਗ ਕਪਾਹੋਂ ਕੱਤੀਐ ਬਾਹਮਣ ਵੱਟੇ ਆਏ। ਇਹੋ ਮਰਿਆਦਾ ਸੀ ਨਾ ਉਹਨਾਂ ਦੀ ਕਿ ਬਾਹਮਣ ਚੌਂਕੀ ਤੇ ਆ ਕੇ ਬਹਿੰਦਾ ਸੀ, ਜਿਹਨੂੰ ਜਨੇਊ ਪਾਉਣਾ ਸੀ ਉਹਨੂੰ ਚੌਂਕੀ ਤੇ ਸਾਹਮਣੇ ਬਿਠਾਇਆ ਜਾਂਦਾ ਸੀ, ਹਵਨ ਕੀਤਾ ਜਾਂਦਾ ਸੀ। ਤੇ ਜੇ ਕੋਈ ਛੱਤਰੀ ਹੈ ਉਹਨੂੰ ਵੱਖਰਾ ਜਨੇਊ ਪਾਇਆ ਜਾਂਦਾ ਸੀ, ਜੇ ਬ੍ਰਾਹਮਣ ਹੈ ਉਹਦਾ ਧਾਗਾ ਵੱਖਰਾ ਸੀ, ਸ਼ੂਦਰ ਦਾ ਵੱਖਰਾ, ਵੈਸ਼ ਦਾ ਵੱਖਰਾ ਸੀ। ਸ਼ੂਦਰ ਤੇ ਔਰਤ ਨੂੰ ਅਧਿਕਾਰ ਨਹੀਂ ਸੀ। ਗੁਰੂ ਨਾਨਕ ਸਾਹਿਬ ਸਾਹਮਣੇ ਬੈਠੇ ਨੇ, ਪੰਡਤ ਹਰਦਿਆਲ ਸਾਹਮਣੇ ਬੈਠਾ, ਤੇ ਮੇਰੇ ਸਤਿਗੁਰ ਨੇ ਇੱਕ ਸਵਾਲ ਪੁੱਟ ਕਰ ਦਿੱਤਾ। ਕਹਿਣ ਲੱਗੇ ਵੀ ਆਹ ਤੁਸੀਂ ਕਰਨ ਕੀ ਡਏ ਹੋ? ਕਹਿਣ ਲੱਗੇ, ਬੇਟਾ ਤੂੰ ਬੇਦੀ ਕੁਲ ਦਾ ਵਾਰਸ ਹੈ, ਤੂੰ ਉੱਚੀ ਕੁਲ ਵਾਲਾ ਹੈ, ਇਸ ਕਰਕੇ ਤੈਨੂੰ ਜਨੇਊ ਪਾਉਣਾ ਜ਼ਰੂਰੀ ਹੈ। ਕਹਿਣ ਲੱਗੇ, ਜ਼ਰੂਰੀ ਕਿਉਂ ਹੈ? ਕਹਿਣ ਲੱਗੇ, ਜੇ ਜਨੇਊ ਪਾਏਗਾ ਤੇ ਤਾਂ ਹੀ ਧਰਮੀ ਬਣੇਗਾ ਨਾ, ਤਾਂ ਹੀ ਤੇਰੀ ਪਛਾਣ ਹੋਵੇਗੀ ਨਾ। ਤੇ ਸਤਿਗੁਰੂ ਕਹਿਣ ਲੱਗੇ ਵੀ ਆਹ ਤਾਂ ਗੱਲ ਹੀ ਬੜੀ ਵਧੀਆ ਲੱਗੀ। ਇਹਦਾ ਮਤਲਬ ਜਨੇਊ ਪਾ ਕੇ ਬੰਦਾ, ਬੋਲੋ ਜੀ, ਜਨੇਊ ਪਾ ਕੇ ਬੰਦਾ ਧਰਮੀ ਬਣ ਜਾਂਦਾ। ਕਹਿਣ ਲੱਗੇ, ਇੱਕ ਕੰਮ ਕਰਿਓ, ਜਿੱਥੇ ਇੱਕ ਜਨੇਊ ਤਿਆਰ ਕਰਦੇ ਪਏ ਹੋ ਨਾ, ਮੇਰੀ ਜਨਮ ਦੇਣ ਵਾਲੀ ਜਿਹੜੀ ਮਾਂ ਏ ਉਹਨੂੰ ਕਿਸੇ ਨੇ ਜਨੇਊ ਨਹੀਂ ਪਾਇਆ ਜੀ। ਤੁਸੀਂ ਦੇਖੋ, ਸਵਾਲ ਦਾ ਜਵਾਬ ਹੀ ਸਵਾਲ ਹੈ। ਜੇ ਜਨੇਊ ਪਾਉਣ ਨਾਲ ਮੈਂ ਧਰਮੀ ਬਣ ਸਕਦਾ ਤੇ ਮੇਰੀ ਮਾਂ ਜਿਹਨੇ ਮੈਨੂੰ ਜਨਮ ਦਿੱਤਾ, ਕੀ ਉਹਨੂੰ ਧਰਮ ਦੀ ਲੋੜ ਨਹੀਂ? ਉਹਨੂੰ ਤਾਂ ਅਜੇ ਤੱਕ ਕਿਸੇ ਨੇ ਨਹੀਂ ਪਾਇਆ। ਇੱਕ ਕੰਮ ਕਰੋ ਤੁਸੀਂ, ਜਿਹੜਾ ਮੇਰਾ ਜਨੇਊ ਤਿਆਰ ਕਰਦੇ ਹੋ ਨਾ, ਇਹਦੇ ਨਾਲ ਇੱਕ ਹੋਰ ਕਰ ਦਿਓ। ਮੇਰੀ ਭੈਣ ਬੇਬੇ ਨਾਨਕੀ ਮੇਰੇ ਨਾਲੋਂ 5 ਸਾਲ ਵੱਡੀ ਹੈ ਜੀ, ਉਹਨੂੰ ਵੀ ਕਿਸੇ ਨੇ ਜਨੇਊ ਨਹੀਂ ਪਾਇਆ। ਲੱਗਦੇ ਹੱਥ ਇੱਕ ਜਨੇਊ ਹੋਰ ਤਿਆਰ ਕਰ ਦਿਓ ਤਾਂ ਕਿ ਮੇਰੀ ਭੈਣ ਵੀ ਧਰਮ ਵਾਲੀ ਹੋ ਜੇ। ਆਪਾਂ ਬਾਣੀ ਪੜ੍ਹਦੇ ਆ ਨਾ, ਸਤਿਗੁਰੂ ਬਾਣੀ 'ਚ ਕੀ ਕਹਿੰਦੇ ਨੇ? ਜਿਹਦੀ ਮਾਂ ਕੋਲ ਧਰਮ ਨਹੀਂ, ਜਿਹਦੀ ਮਾਂ ਧਰਮੀ ਨਹੀਂ, ਉਸ ਪਰਿਵਾਰ ਦੀ ਪਿਕਚਰ ਕ੍ਰੀਏਟ ਕਰ ਦਿੱਤੀ ਜੀ। ਤੁਸੀਂ ਪੜ੍ਹਨ ਵਾਲੇ ਹੋ, ਸਤਿਗੁਰ ਨੇ ਕੀ ਕਿਹਾ ਜੀ? ਪੁੱਤ ਜਨੂਰਾ, ਬੋਲੋ ਜੀ, ਪੁੱਤ ਜਨੂਰਾ, ਧੀ ਜਨੂਰੀ, ਜੋਰੂ ਜਿਨ੍ਹਾਂ ਦੀ ਸਿਕਦਾਰ। ਇਹਦਾ ਮਤਲਬ ਪਤਾ ਜੀ ਕਿ ਜਿਸ ਮਾਂ ਦੇ ਕੋਲ ਧਰਮ ਨਹੀਂ, ਉਹ ਭੂਤਨੀ ਹੈ।
ਤੇ ਉਹਦੇ ਬੱਚੇ ਧਰਮੀ ਕਿੱਥੋਂ ਹੋ ਜਾਣਗੇ ਜੀ? ਪੁੱਤ ਜਨੂਰਾ, ਧੀ ਜਨੂਰੀ, ਜੋਰੂ ਜਿਨ੍ਹਾਂ ਦੀ ਸਿਕਦਾਰ। ਜੇ ਮੇਰੀ ਮਾਂ ਕੋ ਧਰਮ ਨਹੀਂ ਤੇ ਮੈਂ ਧਰਮੀ ਕਿੱਥੋਂ? ਜਿਹਨੇ ਜਨਮ ਦਿੱਤਾ, ਜਿਹਦਾ ਮੈਂ ਦੁੱਧ ਪੀਤਾ, ਤੇ ਮੈਂ ਧਰਮੀ ਕਿੱਥੋਂ ਹੋ ਜਾਵਾਂਗਾ? ਇੱਕ ਕੰਮ ਕਰੋ, ਤੁਸੀਂ ਦੋ ਜਨੇਊ ਹੋਰ ਤਿਆਰ ਕਰ ਦਿਓ, ਮੇਰੀ ਮਾਂ ਨੂੰ ਵੀ ਪਾ ਦਿਓ, ਮੇਰੀ ਭੈਣ ਨੂੰ ਵੀ ਪਾ ਦਿਓ। ਇਸ ਗੱਲ ਦਾ ਜਵਾਬ ਪੰਡਤ ਜੀ ਕੋਲ ਨਹੀਂ।